ਤੇ ਮੈਂ ਇਹ ਸਟਾਰਟਅਪ ਕੀਤਾ ਜੇ ਅ, ਮੈਨੂੰ ਪੰਜ ਮੰਥਸ ਹੋ ਗਏ ਨੇ ਕੰਪਲੀਟ। ਤੇ ਮਤਲਬ ਪਹਿਲਾਂ ਮੈਂ ਇਮੀਗ੍ਰੇਸ਼ਨ 'ਚ ਜੌਬ ਕਰਦੀ ਸੀ, ਇਮੀਗ੍ਰੇਸ਼ਨ 'ਚ ਜੌਬ ਕਰਦੀ ਰਹੀ, ਸੇਲਸ 'ਚ ਮੈਂ ਅੱਠ ਸਾਲ ਹੋ ਗਏ ਮੈਂ ਸੇਲਸ 'ਚ ਹੀ ਕੰਮ ਕੀਤਾ। ਰੀਸੈਂਟ ਜੌਬ ਮੇਰੀ ਇਮੀਗ੍ਰੇਸ਼ਨ ਦੀ ਸੀ, ਉੱਥੋਂ ਫਿਰ ਉਹਨਾਂ ਨੇ ਲਾਸਟ ਈਅਰ ਜੌਬ ਤੋਂ ਲੇ ਆਫ ਕਰਤਾ ਕਿ ਮਤਲਬ ਹਜੇ ਲੋੜ ਨਹੀਂ ਹੈਗੀ ਕਹਿ ਲਓ। ਤੇ ਉਸ ਤੋਂ ਬਾਅਦ ਮੈਂ ਬਿਊਟੀਸ਼ੀਅਨ ਦਾ ਕੋਰਸ ਕੀਤਾ। ਸਿੰਗਲ ਮਦਰ ਹਾਂ ਤੇ ਪੇਰੈਂਟਸ ਦੀ ਸਿੰਗਲ ਹੀ ਚਾਈਲਡ ਆ ਮੈਂ। ਸੋ ਇਸ ਕਰਕੇ ਫਿਰ ਮੈਂ ਸੋਚਿਆ ਕਿ ਕੋਈ ਕੰਮ ਹੁਣ ਕੀਤਾ ਜਾਵੇ। ਤੇ ਜਦੋਂ ਮੇਰੇ ਕੋਲ ਕੰਮ ਨਹੀਂ ਸੀ, ਜੌਬ ਨਹੀਂ ਵੀ ਸੀ, ਮੈਂ ਉਹਨਾਂ ਦੀ ਸੇਵਾ ਨਹੀਂ ਛੱਡੀ। ਤੇ ਮੇਰਾ ਜੋ ਮੰਨਣਾ ਪਰਸਨਲੀ, ਮੇਰਾ ਜੋ ਮੰਨਣਾ ਆ ਕਿ ਅੱਜ ਉਹਨਾਂ ਦੇ ਪੈਰਾਂ ਪਿੱਛੇ ਹੀ ਮੈਂ ਇੰਨਾ ਕੁਝ ਲੈ ਕੇ ਬੈਠੀ ਆ ਕਿ ਮਤਲਬ ਜਿੰਨੀ ਮੈਂ ਤੁਹਾਨੂੰ ਦੱਸ ਰਹੀ, ਜਿੰਨੀ ਮੈਂ ਸੈਲਰੀ ਲੈਂਦੀ ਸੀ ਓਨੀ ਮੈਂ ਅੱਜ ਸੈਲਰੀ ਅੱਗੇ ਦੇ ਰਹੀ ਹਾਂ। ਸੋ ਆਪਾਂ ਉਸ ਚੀਜ਼ ਨੂੰ ਕੰਪੇਅਰ ਹੀ ਨਹੀਂ ਕਰ ਸਕਦੇ ਮਤਲਬ, ਹੈ ਨਾ।
ਸਤਿ ਸ਼੍ਰੀ ਅਕਾਲ ਦਰਸ਼ਕੋ, ਤੁਸੀਂ ਦੇਖ ਰਹੇ ਹੋ ਜਗਬਾਣੀ ਟੀਵੀ ਤਾਂ ਮੈਂ ਅਕਸ਼ੇ ਸੁਨੱਖ। ਅੱਜ ਅਸੀਂ ਤੁਹਾਨੂੰ ਜਿਸ ਭੈਣ ਕੋਲ ਲੈ ਕੇ ਆਏ ਹਾਂ, ਸਭ ਤੋਂ ਪਹਿਲਾਂ ਤੇ ਤੁਹਾਡੇ ਨਾਲ ਤਸਵੀਰਾਂ ਸਾਂਝੀਆਂ ਕਰਦੇ ਹਾਂ। ਤੁਸੀਂ ਵੇਖ ਸਕਦੇ ਹੋ ਕਿ ਇੰਨੀ ਸਿਖਰ ਦੁਪਹਿਰੇ ਗੁਰੂ ਨਗਰੀ ਦੀ ਜੇ ਗੱਲ ਕਰੀਏ ਤਾਂ ਅ, ਇੱਥੇ ਅ, ਜੋ ਰਣਜੀਤ ਐਵਨਿਊ ਵਿਖੇ ਜੋ ਇਹ ਭੈਣ ਮਿਹਨਤ ਕਰਦੀ ਜਿਹੜੀ ਦਿਖਾਈ ਦੇ ਰਹੀ ਹੈ, ਹੱਥੀਂ ਕਿਰਤ ਕਰਦੀ ਦਿਖਾਈ ਦੇ ਰਹੀ ਹੈ। ਤਾਂ ਅ, ਅਸੀਂ ਤੁਹਾਨੂੰ ਦੱਸ ਦਈਏ ਕਿ ਗ੍ਰੈਜੂਏਸ਼ਨ ਕਰਨ ਤੋਂ ਬਾਅਦ ਅ, ਕਈ ਅ, ਜਗ੍ਹਾਵਾਂ ਦੇ ਉੱਤੇ ਜਿਹੜੀ ਜੌਬਸ ਕਰਨ ਤੋਂ ਬਾਅਦ ਤਾਂ ਇਸ ਭੈਣ ਵੱਲੋਂ ਇੱਥੇ ਆਪਣੀ ਹੱਥੀਂ ਕਿਰਤ ਲਈ ਜੋ ਇੱਕ ਅ, ਨਵਾਂ ਕੰਮ ਸ਼ੁਰੂ ਕੀਤਾ ਗਿਆ। ਤਾਂ ਸਭ ਤੋਂ ਪਹਿਲਾਂ ਅਸੀਂ ਗੱਲ ਵੀ ਕਰਦੇ ਹਾਂ। ਤਾਂ ਅ, ਸਭ ਤੋਂ ਪਹਿਲਾਂ ਜੀ ਤੁਸੀਂ ਆਪਣਾ ਨਾਮ ਦੱਸ ਕੇ ਅ, ਕਿੱਦਾਂ ਇਹ ਸਟਾਰਟਅਪ ਕੀਤਾ, ਅ, ਤਾਂ ਕੀ ਹਾਲਾਤ ਸੀਗੇ ਘਰ ਦੇ?
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੇ ਮੇਰਾ ਨਾਮ ਕਾਜਲ ਆ ਤੇ ਮੈਂ ਇਹ ਸਟਾਰਟਅਪ ਕੀਤਾ ਜੇ ਅ, ਮੈਨੂੰ ਪੰਜ ਮੰਥਸ ਹੋ ਗਏ ਨੇ ਕੰਪਲੀਟ। ਤੇ ਮਤਲਬ ਪਹਿਲਾਂ ਮੈਂ ਇਮੀਗ੍ਰੇਸ਼ਨ 'ਚ ਜੌਬ ਕਰਦੀ ਸੀ, ਇਮੀਗ੍ਰੇਸ਼ਨ 'ਚ ਜੌਬ ਕਰਦੀ ਰਹੀ, ਸੇਲਸ 'ਚ ਮੈਂ ਅੱਠ ਸਾਲ ਹੋ ਗਏ ਮੈਂ ਸੇਲਸ 'ਚ ਹੀ ਕੰਮ ਕੀਤਾ। ਰੀਸੈਂਟ ਜੌਬ ਮੇਰੀ ਇਮੀਗ੍ਰੇਸ਼ਨ ਦੀ ਸੀ, ਉੱਥੋਂ ਫਿਰ ਉਹਨਾਂ ਨੇ ਲਾਸਟ ਈਅਰ ਜੌਬ ਤੋਂ ਲੇ ਆਫ ਕਰਤਾ ਕਿ ਮਤਲਬ ਹਜੇ ਲੋੜ ਨਹੀਂ ਹੈਗੀ ਕਹਿ ਲਓ। ਤੇ ਉਸ ਤੋਂ ਬਾਅਦ ਮੈਂ ਬਿਊਟੀਸ਼ੀਅਨ ਦਾ ਕੋਰਸ ਕੀਤਾ, ਬਟ ਉਹਦੇ 'ਚ ਵੀ ਨਾ ਮਤਲਬ ਉਹ ਬਹੁਤ ਅੱਜ ਕੱਲ੍ਹ ਨਾ ਕੰਪੀਟੀਸ਼ਨ ਬਹੁਤ ਹੈਗਾ, ਹਰ ਜਗ੍ਹਾ ਸੈਲੂਨ ਆ, ਸਭ ਕੁਛ ਆ, ਤੇ ਉਹਦੇ 'ਚ ਵੀ ਕੁਝ ਆਊਟਪੁੱਟ ਨਹੀਂ ਮਿਲ ਰਿਹਾ ਸੀ। ਸੋ that's why ਫਿਰ ਮੇਰੇ ਫਰੈਂਡਸ ਨੇ ਸੁਜੈਸਟ ਕੀਤਾ, ਕਿਉਂਕਿ ਅੱਠ ਨੌਂ ਮਹੀਨੇ ਵਿਹਲੇ ਰਹੀ, ਫੈਮਿਲੀ ਨੂੰ ਸਪੋਰਟ ਕਰਨਾ ਹੀ, ਮੇਰੀ ਛੋਟੀ ਬੇਟੀ ਆ, ਠੀਕ ਆ। ਕੋਈ ਮੈਂ ਤੇ ਸਾਰੇ ਕਹਿ ਦਿੰਦੇ ਮੇਰਾ ਕੋਈ ਤੇ ਵਿਕਟਿਮ ਕਾਰਡ ਨਹੀਂ ਪਲੇ ਕਰ ਰਹੀ, ਮੈਂ ਜਸਟ ਨਾਰਮਲ ਆਪਣੀ ਸਟੋਰੀ ਦੱਸ ਰਹੀ ਹਾਂ। ਸਿੰਗਲ ਮਦਰ ਆ ਤੇ ਪੇਰੈਂਟਸ ਦੀ ਸਿੰਗਲ ਹੀ ਚਾਈਲਡ ਆ ਮੈਂ। ਸੋ ਇਸ ਕਰਕੇ ਫਿਰ ਮੈਂ ਸੋਚਿਆ ਕਿ ਕੋਈ ਕੰਮ ਹੁਣ ਕੀਤਾ ਜਾਵੇ। ਫਿਰ ਮੈਂ ਆ ਤੇ ਪਹਿਲਾਂ ਮੈਂ ਸ਼ਾਪ ਦੇਖੀ, ਸ਼ਾਪ ਤੇ ਇਨਵੈਸਟਮੈਂਟ ਬਹੁਤ ਆ ਰਹੀ ਸੀ, ਮਤਲਬ ਲੱਖਾਂ 'ਚ ਕਹਿ ਲਓ ਇਨਵੈਸਟਮੈਂਟ ਆ ਰਹੀ ਸੀ ਸ਼ਾਪ ਤੇ। ਫਿਰ ਮੈਂ ਵੀਡੀਓਜ਼ ਦੇਖਦੀ, ਫਿਰ ਮੈਂ ਸੋਚਿਆ ਕਿ ਕਾਰਟ ਲਗਾਈ ਜਾਏ।
ਤਾਂ ਇਹ ਕਾਰਟ ਜੋ ਸ਼ੁਰੂ ਕੀਤੀ ਤਾਂ ਉਸ ਵੇਲੇ ਘਰ ਦੇ ਕੀ ਹਾਲਾਤ ਸੀਗੇ, ਤਾਂ ਅੱਜ ਵੀ ਮਾਪੇ ਇੱਕ ਮਾਣ ਕਰਦੇ ਹੋਣਗੇ ਕੁੜੀ ਤੇ, ਕਿਉਂਕਿ ਪੁੱਤਾਂ ਵਾਂਗੂ ਜਿਹੜਾ ਤੁਸੀਂ ਘਰ ਚਲਾ ਰਹੇ ਹੋ, ਉਤੋਂ ਜਿੱਦਾਂ ਤੁਸੀਂ ਦੱਸਿਆ ਕਿ ਤੁਹਾਡੀ ਬੇਟੀ ਵੀ ਹੈ, ਤਾਂ ਉਹਦੇ ਲਈ ਵੀ ਬੜਾ ਰੋਲ ਮਾਡਲ ਬਣ ਕੇ ਸਾਹਮਣੇ ਆ ਰਹੇ ਹੋ।
ਹਾਂਜੀ, ਘਰ ਦੇ ਹਾਲਾਤ ਚਲੋ ਵੀਰੇ ਵਾਹਿਗੁਰੂ ਦੀ ਮਿਹਰ ਨਾਲ ਜਦੋਂ ਮੇਰੀ ਜੌਬ ਨਹੀਂ ਵੀ ਸੀ, ਮੈਂ ਐਕਚੁਅਲੀ ਸਟ੍ਰੇਸ ਦੀ ਸੇਵਾ ਕਰਦੀ ਹਾਂ ਡੌਗਸ ਦੀ, ਮੇਰੇ ਕੋਲ ਥਰਟੀ ਤੋਂ ਪੈਂਤੀ ਡੌਗਸ ਨੇ। ਤੇ ਜਦੋਂ ਮੇਰੇ ਕੋਲ ਕੰਮ ਨਹੀਂ ਸੀ, ਜੌਬ ਨਹੀਂ ਵੀ ਸੀ, ਮੈਂ ਉਹਨਾਂ ਦੀ ਸੇਵਾ ਨਹੀਂ ਛੱਡੀ। ਤੇ ਮੇਰਾ ਜੋ ਮੰਨਣਾ ਪਰਸਨਲੀ, ਮੇਰਾ ਜੋ ਮੰਨਣਾ ਆ ਕਿ ਅੱਜ ਉਹਨਾਂ ਦੇ ਪੈਰਾਂ ਪਿੱਛੇ ਹੀ ਮੈਂ ਇੰਨਾ ਕੁਝ ਲੈ ਕੇ ਬੈਠੀ ਹਾਂ। ਮੈਂ ਉਦੋਂ ਵੀ ਉਹਨਾਂ ਦੀ ਸੇਵਾ ਨਹੀਂ ਛੱਡੀ, ਮੈਂ ਅੱਜ ਵੀ ਨਹੀਂ ਛੱਡੀ ਤੇ ਕਦੀ ਅੱਗੇ ਵੀ ਨਹੀਂ ਛੱਡੂੰਗੀ। ਸੋ ਮੇਰੇ ਘਰ, ਮੈਨੂੰ ਨਹੀਂ ਪਤਾ ਉਦੋਂ ਵੀ ਮੇਰਾ ਘਰ ਕਿਵੇਂ ਚੱਲਦਾ ਰਿਹਾ, ਅੱਜ ਵੀ ਕਿਵੇਂ ਚੱਲ ਰਿਹਾ, ਕਿੱਥੋਂ ਵਾਹਿਗੁਰੂ ਮਿਹਰ ਕਰ ਰਿਹਾ, ਮੈਨੂੰ ਨਹੀਂ ਪਤਾ। ਬਟ ਮੇਰਾ ਹੀ ਮੰਨਣਾ ਕਿ ਉਹ ਉਹਨਾਂ ਦੇ ਬੇਜ਼ੁਬਾਨਾ ਕਰਕੇ ਹੀ ਅੱਜ ਮੇਰਾ ਸਭ ਕੁਝ, ਜੋ ਮੇਰਾ ਰੋਟੀ ਮੈਂ ਉਹਨਾਂ ਨੂੰ ਪਾਣੀ ਬੰਦ ਨਹੀਂ ਕੀਤੀ ਤੇ ਮੇਰੀ ਰੋਟੀ ਸ਼ੁਰੂ ਹੋਈ ਹੈ।
ਪਰ ਕਾਜਲ, ਜਿੱਦਾਂ ਤੁਸੀਂ ਦੱਸਿਆ ਕਿ ਇਮੀਗ੍ਰੇਸ਼ਨ ਦਾ ਕੰਮ ਕਰਦੇ ਸੀਗੇ ਤੁਸੀਂ, ਇਮੀਗ੍ਰੇਸ਼ਨ ਤੋਂ ਇਸ ਫੀਲਡ ਦੇ ਵਿੱਚ ਬੜਾ ਜ਼ਮੀਨ ਅਸਮਾਨ ਦਾ ਫਰਕ ਆ। ਉਹ ਲਾਈਨ ਇੱਕ ਅਲੱਗ ਹੈ, ਇਹ ਲਾਈਨ ਇੱਕ ਅਲੱਗ ਹੈ। ਤਾਂ ਮਨ 'ਚ ਆਇਆ ਨਹੀਂ ਕਿ ਇੰਨੀ ਸਟੱਡੀ ਕਰਕੇ ਵੀ, ਇਮੀਗ੍ਰੇਸ਼ਨ ਜੋਬ ਕਰਕੇ ਵੀ ਅੱਜ ਅਸੀਂ, ਹਾਲਾਂਕਿ ਕੰਮ ਕੋਈ ਛੋਟਾ ਵੱਡਾ ਨਹੀਂ ਹੁੰਦਾ, ਲੇਕਿਨ ਫਿਰ ਵੀ ਇੱਕ ਲਾਈਨ ਦਾ ਬੜਾ ਡਿਫਰੈਂਸ ਹੈਗਾ?
ਐਕਚੁਅਲੀ ਵੀਰੇ ਗੱਲ ਇਦਾਂ ਆ ਕਿ ਮੈਂ ਜੌਬ ਕੀਤੀ ਆ, ਬਟ ਜੋ ਮੈਂ ਵੀਡੀਓਜ਼ ਦੇਖਦੀ ਸੀ ਨਾ, ਅੱਜ ਕੱਲ੍ਹ ਇਹ ਟ੍ਰੈਂਡ ਕਾਰਟ ਵਗੈਰਾ ਦਾ ਕਾਫੀ ਟ੍ਰੈਂਡ, ਕਾਫੀ ਵੀਡੀਓਜ਼ ਦੇਖੀਆਂ ਮੈਂ। ਸੋ ਉਹ ਚੀਜ਼ ਮੈਂ ਦੇਖੀ ਆ ਕਿ ਇੱਕ ਆਪਾਂ ਨੌਕਰੀ ਕਰਦੇ, ਮੇਰੇ ਨਾਲ ਪਹਿਲੀ ਵਾਰੀ ਹੋਇਆ ਕਿ ਕਿਸੇ ਨੇ ਇਦਾਂ ਜੌਬ ਤੋਂ ਕੱਢਿਆ। ਮੈਂ ਇੰਨੀ ਜੌਬ ਕੀਤੀ, ਬਹੁਤ ਮਿਹਨਤ ਕੀਤੀ ਹੈ ਨਾ, ਮੇਰੇ ਨਾਲ ਕਦੀ ਇਦਾਂ ਨਹੀਂ ਆ। ਉਸ ਚੀਜ਼ ਦਾ ਨਾ ਇੱਕ ਧੱਕਾ ਜਿਹਾ ਲੱਗਾ ਕਿ ਯਾਰ ਅੱਗੇ ਵੀ ਨੌਕਰੀ ਕਰਾਂਗੇ, ਅਗਲੇ ਦਾ ਕੀ ਪਤਾ ਨਾ ਚੁੱਕ ਕੇ ਬਾਹਰ ਮਾਰਨ। ਸੋ ਆਪਾਂ ਕਿੰਨੀ ਦੇਰ ਤੱਕ ਨੌਕਰੀ ਕਰਦੇ ਰਵਾਂਗੇ, ਠੀਕ ਹੈ? ਤੇ ਇਹ ਸੱਚਾਈ ਹੈ ਕਿ ਜਿੰਨੇ ਚਿਰ ਆਪਾਂ ਨੌਕਰੀ 'ਚ ਰਹਿੰਦੇ ਨਾ, ਆਪਾਂ ਆਪਣੇ ਬਿਜ਼ਨਸ ਦਾ ਨਹੀਂ ਸੋਚ ਸਕਦੇ, ਕਿਉਂਕਿ ਸਾਡਾ ਮਾਈਂਡਸੈਟ ਹੁੰਦਾ ਕਿ ਮਹੀਨੇ ਬਾਅਦ ਸੈਲਰੀ ਆ ਜਾਣੀ ਆ। ਸੋ ਮੈਂ ਰਿਸਕ ਤਾਂ ਲਿੱਤਾ ਕਿ ਆਪਾਂ ਉਦਾਂ ਵੀ ਤਾਂ ਮੈਂ ਵਿਹਲੀ ਸੀ, ਆਪਾਂ ਕਰਕੇ ਦੇਖਦੇ ਹਾਂ, ਸ਼ਾਇਦ ਬਾਬਾ ਜੀ ਕੁਝ ਅੱਛਾ ਆਊਟਪੁੱਟ ਦੇ ਦੇਣ ਸਾਨੂੰ। ਤੇ ਚਲੋ।
ਜਿੱਦਾਂ ਤੁਸੀਂ ਕਿਹਾ ਇਮੀਗ੍ਰੇਸ਼ਨ ਦਾ ਕੰਮ ਕਰਦੇ ਸੀਗੇ, ਨੌਜਵਾਨ ਪੀੜ੍ਹੀ ਜਿਹੜੇ ਬਾਹਰ ਜਾਂਦੇ ਤਾਂ ਉੱਥੇ ਜਾ ਕੇ ਵੀ ਇਹੀ ਕੰਮ, ਇਦਾਂ ਦੇ ਹੀ ਕੰਮ ਜਿਹੜੇ ਉੱਥੇ ਜਾ ਕੇ ਕਰਨੇ ਪੈਂਦੇ ਸੀਗੇ, ਤਾਂ ਲੱਗਦਾ ਨਹੀਂ ਕਿ ਇੱਥੇ ਜਿਹੜੀ ਨੌਜਵਾਨ ਪੀੜ੍ਹੀ ਆ ਹੌਸਲਾ ਛੱਡਣ ਦੀ ਬਜਾਏ ਜਿਹੜਾ ਇਦਾਂ ਕਿਰਤ ਕਰੇ?
ਹਾਂਜੀ, ਮੈਂ ਆਪਣੀ ਕਈ ਵੀਡੀਓਜ਼ 'ਚ ਇਦਾਂ ਕਿਹਾ ਆ ਕਿ ਮਤਲਬ ਤੁਸੀਂ ਬਾਹਰ ਜਾਂਦੇ ਹੋ, ਇਹਦੇ ਨਾਲੋਂ ਚੰਗਾ ਆ ਕਿ ਤੁਸੀਂ ਇੱਥੇ ਹੀ ਆਪਣਾ ਕੰਮ ਸ਼ੁਰੂ ਕਰੋ। ਬਾਕੀ ਠੀਕ ਹੈ, ਹਰ ਕਿਸੇ ਦੀ ਆਪਣੀ ਆਪਣੀ ਸੋਚ ਆ, ਬਟ ਮੇਰੇ ਅਕੋਰਡਿੰਗ ਮੈਂ ਇਮੀਗ੍ਰੇਸ਼ਨ 'ਚ ਜਦੋਂ ਸੀ ਤੇ ਮੈਂ ਕਾਫੀ ਮਤਲਬ ਉਹ ਕਰਦੀ ਰਹੀ ਆ ਕਿ ਬੱਚਿਆਂ ਨੂੰ ਭੇਜਿਆ ਆ ਬਾਹਰ, ਤੇ ਬਟ ਉੱਥੇ ਜਾ ਕੇ ਬੱਚਿਆਂ ਦੇ ਫਿਰ ਜਦੋਂ ਪਹੁੰਚ ਜਾਣਾ, ਬੱਚਿਆਂ ਦੇ ਕਾਲਸ ਆਣੇ ਕਿ ਮੈਮ ਹੁਣ ਆਹ ਪ੍ਰੋਬਲਮ ਹੋ ਗਈ, ਇਹਦਾ ਸੋਲੂਸ਼ਨ ਤਾਂ ਮੈਮ ਆ ਨਹੀਂ ਹੁੰਦਾ ਪਿਆ। ਬੱਚੇ ਡਿਪਰੈਸ਼ਨ 'ਚ ਵੀ ਚੱਲ ਜਾਂਦੇ ਕਿ ਘਰ ਦੀ ਆ, ਕਈ ਬੱਚੇ ਚਲੋ ਅੱਛਾ ਉਹਨਾਂ ਨਾਲ ਬਣ ਜਾਂਦਾ ਸਾਡਾ ਰਿਲੇਸ਼ਨ ਤੇ ਸ਼ੇਅਰ ਕਰਦੇ ਨੇ। ਸੋ ਉਹ ਚੀਜ਼ਾਂ ਨੂੰ ਲੈ ਕੇ ਮੇਰੇ ਮਾਈਂਡ 'ਚ ਇਹੀ ਕਿ ਆਪਾਂ ਤੀਹ ਪੈਂਤੀ ਲੱਖ ਰੁਪਈਆ ਲਾ ਕੇ ਆਪਾਂ ਬਾਹਰ ਜਾਂਦੇ ਆ, ਠੀਕ ਆ, ਤੇ ਉਹ ਉਹਦੇ ਨਾਲੋਂ ਚੰਗਾ ਆ ਕਿ ਆਪਾਂ ਤੁਸੀਂ ਚਲੋ ਕਾਰਟ ਤੇ ਹਰ ਕਿਸੇ ਨੂੰ ਨਹੀਂ ਅੱਛਾ ਲੱਗਦਾ ਕਿ ਆਪਾਂ ਨਹੀਂ ਕਰ ਸਕਦੇ, ਤੁਸੀਂ ਕੋਈ ਵੀ ਬਿਜ਼ਨਸ ਸ਼ੁਰੂ ਕਰੋ, ਕੁਝ ਆਪਣਾ ਥੋੜਾ ਜਿਹਾ ਦਿਮਾਗ ਲਾਓ, ਜਿੰਨਾ ਦਿਮਾਗ ਆਪਾਂ ਆਇਲਸ ਕਰਨ ਲੱਗਿਆ ਲਾਉਂਦੇ ਆ। ਚਲੋ ਮੈਂ ਕਿਸੇ ਨੂੰ ਮਾੜਾ ਨਹੀਂ ਕਹਿ ਰਹੀ, ਕਿਉਂਕਿ ਲੋਕੀ ਨਾ ਪੋਜ਼ਿਟਿਵ ਚੀਜ਼ਾਂ ਘੱਟ, ਨੈਗੇਟਿਵ ਚੀਜ਼ਾਂ ਜਲਦੀ ਫੜਦੇ ਨੇ, ਕਿ ਜਿੰਨਾ ਦਿਮਾਗ ਤੁਸੀਂ ਉੱਧਰ ਲਾ ਲਏ, ਤੁਸੀਂ ਆਪਣੇ ਬਿਜ਼ਨਸ 'ਚ ਲਗਾਓ, ਫਿਰ ਆਪਣੀ ਫੈਮਿਲੀ ਦੇ ਕੋਲ। ਹੁਣ ਅੱਜ ਕੱਲ੍ਹ ਆਪਾਂ ਇੰਨੀਆਂ ਨਿਊਜ਼ ਡੇਲੀ ਫੇਸਬੁੱਕ ਵਗੈਰਾ ਖੋਲੋ, ਅੱਜ ਉੱਥੇ ਨੌਜਵਾਨ ਦੀ ਡੈਥ ਹੋ ਗਈ, ਅੱਜ ਕੈਨੇਡਾ 'ਚ ਹੋ ਗਈ, ਅੱਜ ਕਿਉਂ ਹੋ ਰਹੀਆਂ ਨੇ? ਕਿਉਂਕਿ ਬੱਚਿਆਂ ਨੂੰ ਜੋ ਕੁਝ ਇੱਥੇ ਮਿਲਦਾ ਉੱਥੇ ਨਹੀਂ ਮਿਲ ਪਾ ਰਿਹਾ। ਠੀਕ ਆ, ਮੇਰੇ ਇੱਕ ਨੌਨ ਹੀ ਆ, ਮੇਰਾ ਸਟੂਡੈਂਟ ਮੇਰੇ ਤੋਂ ਹੀ ਬਾਹਰ ਗਿਆ ਸੀ ਤੇ ਅੱਜ ਤੋਂ ਹਫ਼ਤਾ ਪਹਿਲਾਂ ਦੀ ਗੱਲ ਆ, ਉਹਦੀ ਕੈਨੇਡਾ 'ਚ ਡੈਥ ਹੋ ਗਈ ਆ ਤੇ ਰੀਜ਼ਨ ਉਹਦਾ ਸੀ ਸਟ੍ਰੈਸ, ਕਿ ਉਹਨੂੰ ਡਿਪਰੈਸ਼ਨ ਹੋ ਗਿਆ ਸੀ। ਤੋ ਮਤਲਬ ਕਾਫੀ ਕਲੋਜ਼ ਸੀ ਮੇਰੇ ਉਹ ਬੱਚੀ, ਤੇ ਉਹ ਚੀਜ਼ਾਂ ਸੁਣ ਕੇ ਨਾ ਮਤਲਬ ਬੁਰਾ ਜਿਹਾ ਲੱਗਦਾ ਆ। ਅੱਜ ਕੱਲ੍ਹ ਦੀ ਯੂਥ ਨੂੰ ਅਜੇ ਇਹ ਚੀਜ਼ਾਂ ਨਹੀਂ, ਉਹਨਾਂ ਨੂੰ ਇਹੀ ਹੈਗਾ ਕਿ ਅਸੀਂ ਬਾਹਰ ਜਾਣਾ ਆ। ਤੇ ਮੈਂ ਹਮੇਸ਼ਾ ਆਪਣੀ ਵੀਡੀਓ ਤੋਂ ਇਹੀ ਮੈਸੇਜ ਦਿੰਦੀ ਆ ਕਿ ਨਾ ਜਾਓ, ਕੁਛ ਨਹੀਂ ਪਿਆ ਬਾਹਰ, ਜਿੰਨਾ ਤੁਸੀਂ ਉੱਥੇ ਅਰਨ ਕਰਦੇ ਹੋ ਉੱਥੇ ਇੱਥੇ ਵੀ ਕਰ ਸਕਦੇ ਹੋ। ਮੰਨਿਆ ਮੈਂ ਕਿ ਲੋਕੀ ਬਹੁਤ ਲੋਕਾਂ ਨੇ ਆਪਣੇ ਕੋਠੀਆਂ ਵੀ ਬਣਾ ਲਈਆਂ, ਬਟ ਉਹ ਪਹਿਲਾਂ ਦੀਆਂ ਗੱਲਾਂ ਸੀ, ਜਿਹੜੇ ਲੋਕ ਪਹਿਲਾਂ ਚਲੇ ਗਏ। ਹੁਣ ਉੱਥੇ ਸਰਵਾਈਵ ਕਰਨਾ ਬੜਾ ਔਖਾ ਆ। ਸੋ ਮੇਰਾ ਇਹੀ ਹੈ ਕਿ ਪੇਰੈਂਟਸ ਕੋਲ ਆਪਣੇ ਰਹਿਣਾ ਚਾਹੀਦਾ ਆ। ਸੋ ਨਾ ਮੈਨੂੰ ਵੀ ਮਤਲਬ ਕਿ ਚਲੋ ਕਿਹਾ ਗਿਆ ਕੁਛ ਵੀ, ਆਪਾਂ ਵੀ ਜਾ ਸਕਦੇ ਸੀ, ਬਟ ਨਹੀਂ ਕਿ ਆਪਣੇ ਪੇਰੈਂਟਸ ਕੋਲ ਜਿਹੜਾ ਆਪਣੀ ਫੈਮਿਲੀ ਕੋਲ ਰਹਿਣਾ, ਇੱਕ ਕੁਛ ਵੀ ਗੱਲ ਹੁੰਦੀ ਔਨ the spot ਉਸੇ ਟਾਈਮ ਤੁਸੀਂ ਪਹੁੰਚ ਜਾਂਦੇ ਹੋ, ਤੇ ਇੱਕ ਇੰਨੀ ਦੂਰੋਂ ਤੁਹਾਨੂੰ ਕਦੀ ਫਲਾਈਟ ਨਹੀਂ ਮਿਲੀ, ਕਦੀ ਕੁਛ ਨਹੀਂ ਮਿਲਿਆ। ਸੋ ਇਹ ਚੀਜ਼ਾਂ ਬਹੁਤ ਹੁੰਦੀਆਂ, ਜੇ ਆਪਾਂ ਡੀਪਲੀ ਸੋਚੀਏ ਤਾਂ ਬੜਾ ਕੁਛ ਆ।
ਏਸੀ ਵਾਲੇ ਆਫਿਸ 'ਚ ਬਹਿਣਾ ਵਧੀਆ ਸੀਗਾ ਕਿ ਗਰਮੀ ਦੇ ਵਿੱਚ ਇੱਥੇ ਕੰਮ ਕਰਨਾ, ਹੱਥੀਂ ਕਿਰਤ ਕਰਨੀ ਜ਼ਿਆਦਾ ਵਧੀਆ?
ਨਹੀਂ ਵੀਰੇ, ਇੱਥੇ ਕੰਮ ਕਰਨਾ ਉੱਥੇ ਵੀ ਠੀਕ ਸੀ, ਮੈਂ ਉਹਨੂੰ ਵੀ ਮਾੜਾ ਨਹੀਂ ਕਹਿੰਦੀ ਕਿ ਉਹਨੇ ਮੇਰੀ ਰੋਟੀ ਚਲਾਈ ਹੈ, ਬਟ ਇਹਦੇ ਵਰਗੀ ਰੀਸ ਨਹੀਂ ਹੈਗੀ। ਉੱਥੇ ਸੀ ਕਿ ਆਪਾਂ ਕਿਸੇ ਦੇ ਅੰਡਰ ਕੰਮ ਕਰਦੇ ਸੀ, ਡਰ ਹੁੰਦਾ ਸੀ, ਟਾਰਗੇਟ ਦਿਮਾਗ 'ਚ ਸਵੇਰੇ ਸ਼ਾਮ ਟਾਰਗੇਟ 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 ਘੁੰਮਦਾ ਸੀ। ਇੱਥੇ ਮੈਨੂੰ ਇੰਨਾ ਪਤਾ ਕਿ ਮੇਰੇ ਸਿਰ ਤੇ ਕੋਈ ਨਹੀਂ ਆ, ਮੈਂ ਜੇ ਜ਼ਿਆਦਾ ਕੰਮ ਕਰ ਰਹੀ ਆ ਉਹ ਵੀ ਮੇਰਾ ਆ, ਜੇ ਮੈਨੂੰ ਘੱਟ ਕੰਮ ਘੱਟ ਪ੍ਰੋਫਿਟ ਹੋ ਰਿਹਾ ਉਹ ਵੀ ਮੇਰਾ ਆ। ਸੋ ਇਸ ਚੀਜ਼ ਦਾ ਮੈਨੂੰ ਇੱਥੇ ਬੈਨੀਫਿਟ ਆ। ਸੋ ਇਹ ਕੰਮ ਤੇ ਮੈਂ ਇਸ ਕੰਮ ਦੀ ਉਸ ਕੰਮ ਨਾਲ ਕੰਪੈਰੀਜ਼ਨ ਮੈਂ ਨਹੀਂ ਕਰਦੀ, ਕਿਉਂਕਿ ਮਤਲਬ ਉਹ ਇੱਕ ਅਲੱਗ ਚੀਜ਼ ਸੀ, ਉਹ ਇੱਕ ਨੌਕਰੀ ਸੀ। ਇਹ ਮੇਰਾ ਆਪਣਾ ਭਾਵੇਂ ਛੋਟਾ ਜਿਹਾ ਸੈਟਅਪ ਆ, ਇਹ ਘਰ ਬਣ ਚੁੱਕਿਆ ਹੁਣ ਮੇਰਾ ਛੋਟਾ ਜਿਹਾ।
ਦਿਲੋਂ ਪਿਆਰ ਹੈ।
ਹਾਂ, ਇਸ ਚੀਜ਼ ਨਾਲ ਮੇਰਾ ਦਿਲੋਂ ਪਿਆਰ ਆ। ਮੇਰਾ ਇੱਕ ਦਿਨ ਵੀ ਦਿਲ ਜੌਬ ਤੇ ਕਈ ਵਾਰੀ ਹੁੰਦਾ ਸੀ, ਮਤਲਬ ਕੁਛ ਹੋ ਗਿਆ ਇੰਨਾ, ਮਤਲਬ ਗੱਲਾਂ ਨਾਲ ਕੁਛ ਹੁੰਦਾ ਸੀ, ਦਿਲ ਨਹੀਂ ਕਰਦਾ ਜਾਣ ਨੂੰ ਕਿ ਯਾਰ ਨਹੀਂ ਅੱਜ, ਮਤਲਬ ਕਲਪ ਕੇ ਮਨ ਮਾਰ ਕੇ ਉਹ ਜਾਈਦਾ ਸੀ ਕਿ ਤਨਖਾਹ ਕੱਟੀ ਜਾਣੀ ਹੈ। ਇੱਥੇ ਮੈਂ ਹੱਸ ਕੇ ਆਨੀ ਆ। ਮੈਨੂੰ ਮੈਨੂੰ ਸਵੇਰੇ ਹੁੰਦਾ ਨਹੀਂ ਯਾਰ ਮੈਂ ਜਾਣਾ, ਮੇਰੇ ਕਸਟਮਰ ਵੇਟ ਕਰਦੇ ਆ, ਮੈਨੂੰ ਫੋਨ ਆਉਂਦੇ ਆ ਕਿ ਮਤਲਬ ਮੈਨੂੰ ਖੁਸ਼ੀ ਹੁੰਦੀ, ਮੈਂ ਖੁਸ਼ੀ ਨਾਲ ਆਉਂਦੀ ਇੱਥੇ। ਇਹ ਚੀਜ਼, ਇਹ ਫਰਕ ਹੁੰਦਾ ਜੇ ਆਪਣੇ ਬਿਜ਼ਨਸ 'ਚ ਤੇ ਇੱਕ ਜੌਬ 'ਚ।
ਫੈਮਿਲੀ ਸਪੋਰਟ ਕਿੰਨਾ ਕੁ ਹੈਗਾ?
ਫੈਮਿਲੀ ਦੀ ਮੇਰੀ ਫੁੱਲ ਸਪੋਰਟ ਆ। ਫੈਮਿਲੀ 'ਚ ਮੇਰੇ ਮੰਮਾ ਪਾਪਾ ਤੇ ਬੇਟੀ ਆ। ਫੈਮਿਲੀ ਦੀ ਮੇਰੀ ਫੁੱਲ ਸਪੋਰਟ ਹੈਗੀ, ਪਹਿਲਾਂ ਵੀ ਸੀ ਹੁਣ ਵੀ ਆ, ਉਹਨਾਂ ਨੇ ਨਹੀਂ ਕਦੀ ਰੋਕਿਆ।
ਵਧੀਆ ਲੱਗਦਾ?
ਬਹੁਤ ਵਧੀਆ ਲੱਗਦਾ, ਉਹਨਾਂ ਨੇ ਮੈਨੂੰ ਕਦੀ ਨਹੀਂ ਰੋਕਿਆ, ਕਿਉਂਕਿ ਚਲੋ ਮੈਂ ਮੇਰਾ ਬ੍ਰਦਰ ਦੀ ਡੈਥ ਹੋ ਗਈ ਆ, ਸੋ ਮੈਂ ਉਹਨਾਂ ਦਾ, ਮੈਂ ਆਪਣੀ ਮੇਰੀ ਇਹੀ ਹੈ ਕਿ ਮੈਂ ਉਹਨਾਂ ਦਾ ਮੁੰਡਾ ਬਣ ਕੇ ਰਵਾਂ, ਉਹਨਾਂ ਨੂੰ ਕਿਸੇ ਚੀਜ਼ ਦਾ ਐ ਨਾ ਸੋਚਣਾ ਪਵੇ ਕਿ ਜੇ ਉਹ ਹੁੰਦਾ ਤੇ ਸ਼ਾਇਦ ਇਹ ਮਿਲ ਜਾਂਦਾ।
ਸਰਵਣ ਪੁੱਤ ਬਣੇ ਹੋ ਮਾਪਿਆਂ।
ਬਸ ਬਸ ਮੈਂ ਚਾਹੁੰਦੀ ਹਾਂ ਕਿ ਬਸ ਮੈਂ ਆਪਣਾ ਸਾਰਾ ਜੋ ਵੀ ਮੇਰੇ ਕੁਛ ਇੰਨੇ ਵੱਡੇ ਡ੍ਰੀਮਸ ਕੁਛ ਨਹੀਂ ਹੈਗੇ। ਘਰ ਚਲੋ ਬਾਬਾ ਜੀ ਦੀ ਕਿਰਪਾ ਨਾਲ ਹੈਗਾ ਆ ਤੇ ਮੰਮਾ ਪਾਪਾ ਵੀ ਹੈਗੇ ਨੇ, ਬੇਟੀ ਹੈਗੀ ਨੇ, ਸੋ ਹੋਰ ਮੈਨੂੰ ਕੁਛ ਨਹੀਂ ਚਾਹੀਦਾ। ਮੇਰਾ ਇਹ ਕਿ ਬਸ ਮੇਰਾ ਕੰਮ ਚੱਲਦਾ ਰਵੇ ਇਦਾਂ ਹੀ, ਜਿੱਦਾਂ ਸਾਰਿਆਂ ਨੇ ਮੈਨੂੰ ਬਹੁਤ ਬਹੁਤ ਪਿਆਰ ਦਿੱਤਾ। Thank you so ਮੱਚ ਕਿ ਮੈਂ ਇੰਨਾ ਮੈਂ ਸੋਚਿਆ ਵੀ ਨਹੀਂ ਸੀ ਕਿ ਇੰਨੀ ਜਲਦੀ ਉਹਨੂੰ ਇੰਨਾ ਅੱਛਾ ਰਿਸਪੌਂਸ ਮਿਲ ਜਾਏਗਾ। ਐਂਡ thank you ਜਿਹੜੇ ਜਿਹੜੇ ਵੀਰੇ, ਜੋ ਵੀ ਵਲੌਗਰਸ ਨੇ ਮੇਰੀ ਵੀਡੀਓਜ਼ ਬਣਾਈ, ਸਾਰੇ ਕਸਟਮਰਸ ਨੂੰ ਮੇਰਾ ਮੇਰੀ ਸ਼ਾਪ ਦਾ ਪਤਾ ਲੱਗਾ, ਅੱਜ ਵੀ ਆਉਂਦੇ ਨੇ, ਮੇਰੇ ਨਾਲ ਕਸਟਮਰਸ ਜੁੜੇ ਨੇ। ਸੋ ਮੈਂ ਸਾਰਿਆਂ ਦਾ, ਮਤਲਬ ਸਾਰਿਆਂ ਦਾ thanks ਕਰਦੀ ਹਾਂ ਜਿਹੜੇ ਜਿਹੜੇ ਵੀ ਮੇਰੇ ਕੋਲ ਆਏ ਨੇ। ਤੇ ਮੇਰੇ ਅਕੋਰਡਿੰਗ ਮੈਂ ਜੋ ਅਚੀਵ ਕਰਨਾ ਸੀ ਨਾ, ਮੈਂ ਕਰ ਲਿਆ।
ਤਾਂ ਇੱਥੇ ਅਹ, ਤੁਸੀਂ ਇੱਕ ਇਹ ਵੀ ਚੀਜ਼ ਦੱਸੋ, ਕੀ ਕੀ ਤੁਸੀਂ ਇੱਥੇ ਬਣਾ ਕੇ ਜੋ ਆਪਣੇ ਕਸਟਮਰਸ ਲਈ ਬਣਾਉਂਦੇ ਹੋ, ਖਵਾਉਂਦੇ ਹੋ?
ਸਭ ਤੋਂ ਪਹਿਲਾਂ ਵੀਰੇ, ਮੈਂ ਸਟਾਰਟਿੰਗ ਜਿਹੜੀ ਕੀਤੀ ਸੀ, ਉਹ ਮੈਂ ਕੀਤੀ ਸੀ ਆਪਣੀ ਟਿੱਕੀ ਤੋਂ, ਬਨ ਟਿੱਕੀ ਤੋਂ। ਮੇਰਾ ਕਨਸੈਪਟ ਸਾਰਾ ਹੈਗਾ ਦੇਸੀ ਘਿਓ ਦਾ ਤੇ ਸਿੰਪਲ ਸੋਬਰ, ਕਿਉਂਕਿ ਮੈਂ ਕੱਲੀ ਸੀ ਕਰਨ ਵਾਲੀ ਤੇ ਮੈਂ ਜ਼ਿਆਦਾ ਖਲਾਰਾ ਨਹੀਂ ਸੀ ਪਾਉਣਾ ਚਾਹੁੰਦੀ। ਸੋ ਮੈਂ ਸਿੰਪਲ ਟਿੱਕੀ ਦਾ ਕਨਸੈਪਟ ਰੱਖਿਆ ਸੀ। ਬਨ ਟਿੱਕੀ ਤੁਹਾਨੂੰ ਮਤਲਬ amritsar 'ਚ ਕੋਈ ਇੱਕ ਅੱਧਾ ਜਣਾ ਹੀ ਆ ਜਿਹੜਾ ਦੇਸੀ ਘਿਓ ਦਾ ਕਨਸੈਪਟ ਜਿਹਦਾ ਹੈਗਾ, ਬਾਕੀ ਸਭ ਰਿਫਾਈਨਡ 'ਚ ਕਰਦੇ ਨੇ। ਤੇ ਇਹ ਮੈਂ ਕਨਸੈਪਟ ਸ਼ੁਰੂ ਕੀਤਾ ਸੀ। ਫਿਰ ਹੌਲੀ ਹੌਲੀ ਮੇਰੇ ਕਸਟਮਰਸ ਹੀ ਕਹਿੰਦੇ ਨੇ ਕਿ ਜਿਵੇਂ ਬਨ ਟਿੱਕੀ ਆ, ਕਈ ਵਾਰ ਚਾਹ ਪੀਣ ਦਾ ਦਿਲ ਕਰਦਾ ਆ, ਹਨਾ, ਤੇ ਫਿਰ ਮੈਂ ਚਾਹ ਤੇ ਮੈਗੀ ਸ਼ੁਰੂ ਕੀਤੀ, ਨਾਲ ਐਡ ਔਨ ਕੀਤੀ। ਚਲੋ ਫਿਰ ਉਹ ਮੇਰਾ ਚੱਲਦਾ ਰਿਹਾ। ਫਿਰ ਉਸ ਤੋਂ ਬਾਅਦ ਮੈਨੂੰ ਉਹਨਾਂ ਨੇ ਕਿਹਾ ਕਿ ਪਰੌਂਠਿਆਂ ਦਾ ਆਪਾਂ ਸੋਚੀਏ, ਕਿਉਂਕਿ ਚਲੋ ਮੈਨੂੰ ਨਾ ਪਹਿਲਾਂ ਲੇਬਰ ਦਾ ਥੋੜੀ ਦਿੱਕਤ ਸੀ, ਮੈਂ ਇਕੱਲੀ ਸੀ। ਫਿਰ ਮੈਨੂੰ ਲੇਬਰ ਮਿਲੀ ਤੇ ਫਿਰ ਮੈਂ ਆਪਣੇ ਪਰੌਂਠੇ, ਮੈਨੂੰ ਇੱਕ ਮੰਥ ਹੋ ਗਿਆ, ਮੈਂ ਪਰੌਂਠੇ ਵੀ ਚਾਲੂ ਕਰ ਲਏ ਨੇ। ਪਰੌਂਠੇ, ਪਨੀਰ ਭੁਰਜੀ ਆ। ਇਸ ਤੋਂ ਇਲਾਵਾ ਮੇਰੇ ਕੋ ਚਾਹ ਮਿਲ ਜੇਗੀ। ਚਾਹ ਵੀ ਮੇਰੇ ਕੋਲ ਸਿੰਪਲ ਹੁੰਦੀ, ਗੁਲਾਬ ਤੇ ਲਾਚੀ ਵਾਲੀ, ਤੇ ਕਾਫੀ ਮਿਲ ਜੇਗੀ, ਹੌਟ ਕਾਫੀ, ਕੋਲਡ ਕਾਫੀ ਬਣਾਉਂਦੀ ਮੈਂ ਬੀਟ ਕਰਕੇ। ਸੋ
ਤਾਂ ਜਿੱਥੇ ਪਹਿਲਾਂ ਆਪ ਕਿਸੇ ਦੇ ਅੰਡਰ ਕੰਮ ਕਰਨਾ, ਤਾਂ ਹੁਣ ਤੁਹਾਡੇ ਅੰਡਰ ਲੇਬਰ ਹੈਗੀ ਆ, ਕੰਮ ਕਰ ਰਹੀ ਹੈ, ਕਿੰਨਾ ਕੁ ਮਾਣ ਮਹਿਸੂਸ?
ਬਹੁਤ ਵਧੀਆ ਲੱਗਦਾ ਆ ਕਿ ਮਤਲਬ ਜਿੰਨੀ ਮੈਂ ਤੁਹਾਨੂੰ ਦੱਸ ਰਹੀ, ਜਿੰਨੀ ਮੈਂ ਸੈਲਰੀ ਲੈਂਦੀ ਸੀ, ਓਨੀ ਮੈਂ ਅੱਜ ਸੈਲਰੀ ਅੱਗੇ ਦੇ ਰਹੀ ਹਾਂ। ਸੋ ਆਪਾਂ ਉਸ ਚੀਜ਼ ਨੂੰ ਕੰਪੇਅਰ ਹੀ ਨਹੀਂ ਕਰ ਸਕਦੇ ਮਤਲਬ, ਹਨਾ। ਮੈਂ ਇੱਦਾਂ ਹੀ ਬੈਠੀ ਬੈਠੀ ਸੋਚ ਰਹੀ ਸੀ, ਚਲੋ ਲਾਸਟ ਸੈਲਰੀਆਂ ਦਿੱਤੀਆਂ ਤੇ ਆਪਾਂ ਸੋਚ ਰਹੀ ਸੀ, ਮੈਂ ਇੱਦਾਂ ਹੀ ਬੈਠੀ ਬੈਠੀ ਮੈਂ ਆਪਣੇ ਮੰਮਾ ਨਾਲ ਗੱਲ ਕਰ ਰਹੀ, ਮੈਂ ਕਿਹਾ ਮੰਮਾ, ਜਿੰਨੀ ਮੈਂ ਸੈਲਰੀ ਉੱਥੋਂ ਲੈਂਦੀ ਸੀ, ਠੀਕ ਹੈ, ਉਨੀ ਮੈਂ ਕਿਹਾ ਅੱਜ ਮੈਂ ਤਨਖਾਹਾਂ ਦੇ ਰਹੀ ਹਾਂ। ਤੇ ਚਲੋ ਇੱਕ ਮੇਰੀ ਆ ਵੀ ਫੈਮਿਲੀ ਹੈ ਤੇ ਮੈਂ ਮਤਲਬ ਮੈਂ ਹੀ ਧਿਆਨ ਰੱਖਦੀ ਹਾਂ ਕਿ ਜੋ ਕੁਝ ਮੇਰੇ ਨਾਲ ਹੋਇਆ ਜਾਂ ਕਿੱਦਾਂ ਵੀ ਆ, ਚਲੋ ਮੇਰੇ ਇਹ ਵੀ ਮੇਰੀ ਫੈਮਿਲੀ ਆ, ਇਹਨਾਂ ਨੂੰ ਕੋਈ ਦਿੱਕਤ ਨਾ ਆਵੇ।
ਜੀ, ਤਾਂ ਇਹ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ ਤੇ ਜਿਹੜੇ ਕਸਟਮਰ ਇੱਥੇ ਪਹੁੰਚੇ ਨੇ ਕੁਝ ਖਾਣ ਵਾਸਤੇ ਇਸ ਭੈਣ ਤੋਂ, ਤਾਂ ਉਹਨਾਂ ਨਾਲ ਵੀ ਗੱਲ ਕਰਦੇ ਹਾਂ। ਤਾਂ ਵੀਰ ਜੀ, ਕਾਫੀ ਜ਼ਿਆਦਾ ਜੋ ਕਹਿ ਸਕਦੇ ਹਾਂ ਕਿ ਜਜ਼ਬਾ ਇਸ ਭੈਣ ਦੇ ਵਿੱਚ ਹੈਗਾ, ਕਿਉਂਕਿ ਅਕਸਰ ਕੁੜੀਆਂ ਇੱਥੋਂ ਤੱਕ ਨਹੀਂ ਸੋਚਦੀਆਂ ਅੱਜ ਕੱਲ੍ਹ ਦੀਆਂ, ਇੰਨਾ ਹੁੰਦਾ ਕਿ ਮੇਕਅਪ ਕਰਨਾ ਹੈ, ਸ਼ਾਪਿੰਗ ਕਰਨੀ ਹੈ, ਘਰਦਿਆਂ ਦਾ ਖਰਚ ਕਰਾਉਣਾ, ਲੇਕਿਨ ਇਸ ਤਰ੍ਹਾਂ ਦੇ ਨਾਲ ਬਿਲਕੁਲ ਨਹੀਂ ਸੋਚਦੇ ਕਿ ਘਰ ਵੀ ਚਲਾਉਣਾ ਹੁੰਦਾ। ਤਾਂ ਤੁਸੀਂ ਇੱਥੇ ਇਹਨਾਂ ਕੋਲ ਪਹੁੰਚੇ ਹੋ, ਕਿਵੇਂ ਵੇਖਦੇ ਹੋ? ਤੁਸੀਂ ਚੀਜ਼ ਵੀ ਖਾਧੀ ਹੈ ਇਹਨਾਂ ਤੋਂ ਲੈ ਕੇ, ਅਹ, ਜੋ ਪਰੌਂਠੇ ਇਹਨਾਂ ਦੇ ਖਾਧੇ ਛਕੇ ਆ, ਤਾਂ ਅਹ, ਕਿਵੇਂ ਵੇਖਦੇ ਇਸ ਭੈਣ ਦਾ ਜਜ਼ਬਾ?
ਜੀ। ਵੈਸੇ ਇੱਕ ਗੱਲ ਮੈਂ ਦੱਸਣਾ ਚਾਹਾਂਗਾ ਤੁਹਾਨੂੰ, ਸਭ ਤੋਂ ਟੇਸਟ ਪੂਰੇ amritsar ਦੇ ਵਿੱਚ ਇੰਨਾ ਟੇਸਟ ਮੈਂ ਕਿਤੇ ਨਹੀਂ ਦੇਖਿਆ, ਤੇ ਨਾਲ ਭੈਣ ਦਾ ਪਿਆਰ, ਠੀਕ ਹੈ। ਨਾਲ ਸਭ ਤੋਂ ਪਹਿਲਾਂ ਮੈਂ ਆ ਕੇ ਤੇ ਚਾਹ ਪੀਤੀ, ਚਾਹ ਦਾ ਵੀ ਟੇਸਟ ਐਡਾ ਬੈਸਟ ਆ, ਠੀਕ ਹੈ। ਜਦੋਂ ਵੀ ਤੁਸੀਂ ਆਓ, ਕੋਈ ਵੀ ਆਵੇ, ਆ ਕੇ ਤੇ ਇੱਥੇ ਖਾਵੇ ਤੇ ਭੈਣ ਦਾ ਨਾਲ ਪਿਆਰ ਲਵੇ, ਠੀਕ ਹੈ, ਤੇ ਉਹਨੂੰ ਵੀ ਨਾਲ ਚੰਗਾ ਵਿਵਹਾਰ ਕਰੇ ਤੇ ਨਾਲ ਪ੍ਰੇਮ ਪਿਆਰ ਨਾਲ ਉਹਨੂੰ ਅੱਗੇ ਵਧਣ ਦਾ ਮੌਕਾ ਦੇਵੇ।
ਜੀ, ਵਧੀਆ ਲੱਗਾ ਟੇਸਟ ਵਧੀਆ ਸੀ ਜੀ।
ਅਸੀਂ ਜੀ ਜੀ ਬੈਸਟ ਜੀ।
ਇਹ ਤਸਵੀਰਾਂ ਜਿਹੜੀਆਂ ਲਗਾਤਾਰ ਸਾਂਝੀਆਂ ਕੀਤੀਆਂ ਨੇ, ਤੁਸੀਂ ਵੇਖ ਸਕਦੇ ਹੋ ਕਿਸ ਕਦਰ ਇੱਥੇ ਇਹ ਭੈਣ ਜੋ ਮਿਹਨਤ ਹੱਥੀਂ ਕਿਰਤ ਕਰਦੀ ਦਿਖਾਈ ਦੇ ਰਹੀ ਆ। ਤਾਂ ਅਸੀਂ ਵੀ ਆਸ ਕਰਦੇ ਹਾਂ ਕਿ ਜਿਹੜੇ ਵੀ ਵੀਰ ਇਹ ਵੀਡੀਓ ਦੇਖ ਰਹੇ ਨੇ ਤਾਂ ਜ਼ਰੂਰ ਜਿਹੜੇ ਵੀ ਲੋਕ ਜੇ ਗੁਰੂ ਨਗਰੀ ਦੇ ਵਿੱਚ ਹੈਗੇ ਨੇ, ਅੰਮ੍ਰਿਤਸਰ ਵਾਸੀ ਨੇ, ਤਾਂ ਜਾਂ ਫਿਰ ਬਾਹਰੋਂ ਵੀ ਜਿਹੜੇ ਆਉਂਦੇ ਨੇ, ਤਾਂ ਜ਼ਰੂਰ ਇਸ ਜਗ੍ਹਾ ਤੇ ਪਹੁੰਚੋ, ਰਣਜੀਤ ਐਵਨਿਊ ਵਿਖੇ ਪਹੁੰਚੋ, ਤਾਂ ਇਸ ਭੈਣ ਤੋਂ ਜ਼ਰੂਰ ਅਸੀਂ ਵੀ ਆਸ ਕਰਦੇ ਹਾਂ ਇਸ ਵੀਡੀਓ ਦੇਖ ਕੇ ਜ਼ਰੂਰ ਆਓ, ਤਾਂ ਜੋ ਇੱਥੇ ਆ ਕੇ ਇੱਕ ਤਾਂ ਤੁਸੀਂ ਇੱਥੋਂ ਕੁਝ ਖਾ ਕੇ ਦੇਖੋ, ਨਾਲ ਦੀ ਨਾਲ ਇਸ ਭੈਣ ਦਾ ਜਜ਼ਬਾ ਵੀ ਵਧੇਗਾ, ਕੰਮ ਕਰਨ ਦਾ ਜਜ਼ਬਾ ਵਧੇਗਾ, ਹੌਸਲਾ ਵਧੇਗਾ, ਤਾਂ ਜੋ ਇਹਦਾ ਆਉਣ ਵਾਲਾ ਸਮਾਂ ਇਸ ਭੈਣ ਦਾ ਵਧੀਆ ਹੋ ਸਕੇ। ਕੈਮਰਾਮੈਨ ਸਦੀਕ ਕੁਮਾਰ ਦੇ ਨਾਲ ਅਕਸ਼ੇ ਸੁਨਕ, ਜਗਬਾਨੀ ਟੀਵੀ, ਸ਼੍ਰੀ ਅੰਮ੍ਰਿਤਸਰ ਸਾਹਿਬ।